ਖਬਰ ਆਈ ਹੈ ਕਿ ਗੁਰੂ ਘਰਾਂ ਦੇ ਵਿੱਚ ਪੁਲਿਸ ਪਹੁੰਚੀ ਹੈ, ਬਕਾਇਦਾ ਤਸਵੀਰਾਂ ਛਪੀਆਂ, ਡੌਗ ਸਕੁਐਡ ਹੈ ਉਹਨਾਂ ਦੇ ਕੋਲ। ਤੋ ਇਸ ਤੋਂ ਪਹਿਲਾਂ ਕਿ ਅਸੀਂ ਇਹ ਖਬਰ ਨੂੰ ਛਾਪਦੇ, ਮੈਂ ਤੁਹਾਨੂੰ ਅਨਾਉਂਸ ਕੀਤਾ ਸੀ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਖਾਲਸੇ ਰਾਜ ਦੀ ਸ਼ੁਰੂਆਤ ਕੀ ਹੋਈ, ਦੁਨੀਆ ਪਾਗਲ ਹੋ ਗਈ, ਦੁਨੀਆ ਪ੍ਰੋਪੋਗੰਡੇ ਕਰਨ ਲੱਗ ਗਈ ਤੇ ਜਿਹੜੇ ਹੁਣ ਇਲਜ਼ਾਮ ਲੱਗ ਰਹੇ ਨੇ ਕਿ ਸਿੱਖਾਂ ਨੂੰ ਸਿੱਖਾਂ ਦੇ ਖਿਲਾਫ ਬਹੁਤ ਵੱਡੀ ਜਿਹੜੀ ਸਾਜ਼ਿਸ਼ ਹੈ ਉਹ ਬੇਨਕਾਬ ਹੋਈ ਹੈ ਸਿੱਖਾਂ ਨੂੰ ਦਬਾਉਣ ਵਾਸਤੇ। ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਗੁਰਦੁਆਰਿਆਂ ਤੇ ਹਮਲੇ ਹੋਏ ਨੇ, ਗੁਰਦੁਆਰਿਆਂ ਦੀ ਬੇਹੁਰਮਤੀ ਹੋਈ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਡੋਨਲਡ ਟਰੰਪ ਦਾ ਹੱਥ ਹੈ। ਕੀ ਸੱਚਾਈ ਹੈ, ਇਸ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਤਾਂ ਅੱਜ ਜਿਹੜੀ ਇਹ ਖਬਰ ਆਈ ਹੈ ਕਿ ਗੁਰੂ ਘਰਾਂ ਦੇ ਵਿੱਚ ਪੁਲਿਸ ਪਹੁੰਚੀ ਹੈ, ਬਕਾਇਦਾ ਤਸਵੀਰਾਂ ਛਪੀਆਂ, ਡੌਗ ਸਕੁਐਡ ਹੈ ਉਹਨਾਂ ਦੇ ਕੋਲ। ਤੋ ਇਸ ਤੋਂ ਪਹਿਲਾਂ ਕਿ ਅਸੀਂ ਇਹ ਖਬਰ ਨੂੰ ਛਾਪਦੇ, ਮੈਂ ਤੁਹਾਨੂੰ ਅਨਾਉਂਸ ਕੀਤਾ ਸੀ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਕਿ ਅਸੀਂ ਤੁਹਾਨੂੰ ਉੱਥੇ ਲੈ ਕੇ ਜਾਂਦੇ ਹੁੰਦੇ ਹਾਂ ਪੂਰੇ ਵਿਸ਼ਵ 'ਚ। ਮੇਰੇ ਨਾਲ ਮੇਰੇ ਦੋਸਤ ਜਿਹੜੇ ਸਹਿਯੋਗੀ ਪੱਤਰਕਾਰ ਨੇ, ਮੈਂ ਤੁਹਾਨੂੰ ਯਾਦ ਹੋਏਗਾ ਸਪੇਨ, ਜਾਪਾਨ, ਅਫਗਾਨਿਸਤਾਨ, ਹਰ ਜਗ੍ਹਾ ਜਿੱਥੋਂ ਵੀ ਅਸੀਂ ਕੋਈ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਪ੍ਰਵਾਸੀ ਰੇਡੀਓ ਦੀ ਖਾਸੀਅਤ ਹੁੰਦੀ ਹੈ ਕਿ ਅਸੀਂ ਉੱਥੋਂ ਹੀ ਕਿਸੇ ਨਾ ਕਿਸੇ ਵਿਅਕਤੀ ਦੇ ਨਾਲ, ਸੰਬੰਧਿਤ ਵਿਅਕਤੀ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਲਓ, ਹਰਪ੍ਰੀਤ ਹੋਰੀ ਮੇਰੇ ਨਾਲ ਲਾਈਨ ਦੇ ਉੱਤੇ ਨੇ। ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ।
ਭਾਜੀ, ਸਾਰਿਆਂ ਤੋਂ ਪਹਿਲਾਂ ਤਾਂ ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ ਤੇ ਸ਼ਲੋਮ।
ਤੇ ਤੇ ਗੁੱਡ ਮਾਰਨਿੰਗ।
ਜੀ।
ਤੇ ਗੁੱਡ ਮਾਰਨਿੰਗ।
ਤੇ of course and of course good morning.
ਸਾਨੂੰ ਦੱਸੋ ਇਹ।
It actually it actually is a good morning, but ਤੁਸੀਂ ਜਿਵੇਂ ਕਿ ਕਿਹਾ ਹੀ ਆ, ਮੈਂ ਵੀ ਸਵੇਰ ਦੀਆਂ ਨਿਊਜ਼ ਵਗੈਰਾ ਦੇਖ ਕੇ ਆਈ ਵਾਸ ਸ਼ੌਕਡ ਪਈ ਮੈਂ ਇੱਥੇ ਸਵੇਰ ਦੀਆਂ ਮੈਂ ਕਾਲਾਂ ਕੀਤੀਆਂ ਆਲੇ ਦੁਆਲੇ ਨਿਊਯਾਰਕ, ਨਿਊ ਜਰਸੀ, ਜਿਹੜੇ ਉਹਨਾਂ ਨੇ ਦੋਨੋਂ ਸਟੇਟਾਂ ਮੈਂਸ਼ਨ ਕੀਤੀਆਂ ਤੇ ਕਿਸੇ ਵੀ ਗੁਰੂ ਘਰ ਦੇ ਵਿੱਚ ਕੋਈ ਇਦਾਂ ਦੀ ਗੱਲ ਹੋਈ ਆ ਔਰ ਕਿਸੇ 'ਚ ਕੁਝ ਨਹੀਂ ਹੋਇਆ। ਇਹ ਜਾਣੀ ਕਿ ਨਾ ਭਈ ਮੈਂ ਵੀ ਸਰਪ੍ਰਾਈਜ਼ ਹਾਂ, ਜਿੱਦਾਂ ਤੁਸੀਂ ਕਿਹਾ ਭਈ ਏਡੇ ਏਡੇ ਵੱਡੇ ਅਦਾਰੇ ਆ ਜਿਹੜੇ ਉਹ ਖਬਰ ਲਾ ਰਹੇ ਆ ਔਰ ਉਹਨਾਂ ਕੋਲ ਪ੍ਰੋਪਰ ਇਨਫੋਰਮੇਸ਼ਨ ਨਹੀਂ ਹੈ। ਜਿਹੜਾ ਫੇਕ ਨਿਊਜ਼ ਦਾ ਦੌਰ ਸ਼ੁਰੂ ਹੋਇਆ ਸੀ ਨਾ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ,
ਜੀ,
ਉਹ ਦੌਰ ਆ ਜਿਹੜਾ ਨਾ ਉਹ ਇਸ ਵੇਲੇ ਪਹਿਲਾਂ ਤਾਂ ਇਕੱਲਾ ਇੱਥੇ ਅਮਰੀਕਾ ਦੇ ਵਿੱਚ ਫੌਕਸ ਨਿਊਜ਼ ਕੋਲ ਹੀ ਸੀ। ਉਹਨਾਂ ਨੇ ਜਿੱਦਾਂ ਨਾ ਇਸ ਚੀਜ਼ ਦਾ ਠੇਕਾ ਲਿਆ ਸੀਗਾ ਸੀ ਵੀ ਅਸੀਂ ਜਿਹੜੀ ਵੀ ਚੀਜ਼ ਹੈਗੀ ਉਹਨੂੰ ਫੇਕ ਨਿਊਜ਼ ਕਰਕੇ ਕਰਨਾ ਹੈਗਾ ਆ।
ਜੀ।
ਠੀਕ ਹੈ ਜੀ। ਜਿਹੜਾ ਜਨਵਰੀ ਛੇ ਦੋ ਹਜ਼ਾਰ ਇੱਕੀ ਦਾ ਅਟੈਕ ਸੀ, ਉਹਨੂੰ ਵੀ ਉਹਨਾਂ ਨੇ ਡਿਸਕ੍ਰੈਡਿਟ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਆ ਔਰ ਕਰ ਵੀ ਰਹੇ ਆ, ਅਜੇ ਵੀ ਕਰ ਰਹੇ ਆ। ਸੋ ਆਪਣੇ ਮੀਡੀਆ ਵੀ ਜਿਹੜਾ ਹੈਗਾ ਆ ਉਹ ਉਸ ਸਾਈਕਲ ਦੇ ਵਿੱਚ ਫਸ ਗਿਆ ਹੈ। ਔਰ ਮੈਂ ਮੈਨੂੰ ਐਕਚੁਅਲੀ ਦੁੱਖ ਆ ਇਸ ਚੀਜ਼ ਦਾ ਕਿ ਪੱਤਰਕਾਰ ਜਿਹੜੇ ਹੁੰਦੇ ਆ, they are the basically first line of defense against misinformation and disinformation.
ਜੀ।
ਔਰ ਇਹ ਜਿਹੜੀਆਂ ਅਖਬਾਰਾਂ, ਇਹ ਸਾਰੀਆਂ ਅਖਬਾਰਾਂ ਜਿਹੜੀਆਂ ਹੈਗੀਆਂ ਆ, ਇਹ ਦੋਨੋਂ ਹੀ ਕੰਮਾਂ ਦੇ ਵਿੱਚ ਫਸ ਗਈਆਂ ਆ, ਮਿਸਇਨਫੋਰਮੇਸ਼ਨ ਵੀ ਆ ਔਰ ਡਿਸਇਨਫੋਰਮੇਸ਼ਨ ਵੀ ਆ। ਔਰ ਇਸ ਚੀਜ਼ ਦਾ ਜਿਹੜਾ ਹੈਗਾ ਆ, ਕਮਿਊਨਿਟੀ ਤਾਂ ਆਲਰੇਡੀ ਘਬਰਾਈ ਹੋਈ ਆ। ਇੱਥੋਂ ਤੱਕ ਕਿ ਕੁਛ ਇੱਕ ਲੇਡੀਜ਼ ਜਿੱਦਣ ਟਰੰਪ ਨੇ ਉਹ ਕੀਤਾ ਸੀ ਨਾ ਐਗਜ਼ੈਕਟਿਵ ਆਰਡਰ ਸਾਈਨ ਤੇ ਜੀ ਬਰਥ ਰਾਈਟ ਸਿਟੀਜ਼ਨਸ਼ਿਪ ਹੈ ਜਿਹੜੀ ਉਹ ਖਤਮ ਕਰਨੀ ਆ, ਆਪਣੀਆਂ ਕਈ ਜਿਹੜੀਆਂ ਆਪਾਂ ਜਾਣੀ ਕਿ ਵੀ ਮੈਂ ਆਪਣੀ ਗੱਲ ਕਰ ਰਿਹਾ ਇੰਡੀਆ ਇੰਡੀਆ ਦੀ, ਨਾ ਕਿ ਇਕੱਲੀ ਸਿੱਖਾਂ ਦੀ ਜਾਂ ਇਕੱਲੇ ਪੰਜਾਬੀਆਂ ਦੀ, ਇਕੱਲੇ ਹਿੰਦੂਆਂ ਦੀ ਜਾਂ ਮੁਸਲਮਾਨਾਂ ਦੀ। I'm talking about South Asian overall.
ਜੀ।
ਕਈ ਲੇਡੀਜ਼ ਆ ਜਿਹੜੀਆਂ ਦੇ ਵਰ ਲਾਈਕ ਪਈ ਜੀ ਅਸੀਂ ਸੀ ਸੈਕਸ਼ਨ ਕਰਾ ਲਈਏ। ਔਰ ਮੇਰੀ ਜਿਹਦੇ ਨਾਲ ਵੀ ਗੱਲ ਹੋਈ ਆ, ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਸੀ, ਮੈਂ ਕਿਹਾ the President of United States does not have the right to take away this right.
ਜੀ।
ਅਠਾਰਾਂ ਸੌ ਅਠਾਨਵੇਂ ਦੇ ਵਿੱਚ ਇਹ ਲਾਅ ਪਾਸ ਹੋਇਆ ਸੀ।
ਜੀ।
ਔਰ ਜਦੋਂ ਇਹਨੇ ਐਗਜ਼ੈਕਟਿਵ ਆਰਡਰ ਸਾਈਨ ਕੀਤਾ, ਉਹ ਤੋਂ ਅਗਲੇ ਦਿਨ ਹੀ ਵਾਸ਼ਿੰਗਟਨ ਸਟੇਟ ਦੇ ਵਿੱਚ ਉੱਥੇ ਜੱਜ ਨੇ ਇਹਦੇ ਉੱਤੇ ਸਟਾਪ ਆਰਡਰ ਲਾਤੇ ਆ। ਔਰ ਇਹ ਜਿਹੜਾ ਆ ਟਰੰਪ ਕੀ ਚਾਹੁੰਦਾ ਆ ਵੀ ਇਹ ਕੇਸ ਕੋਰਟ 'ਚ ਚੱਲੇ, ਸੁਪਰੀਮ ਕੋਰਟ ਤੱਕ ਜਾਵੇ। ਇਹਦਾ ਕੰਮ ਕਰਨ ਦਾ ਤਰੀਕਾ ਇਹ ਆ ਵੀ ਮੈਂ ਤੁਹਾਨੂੰ ਪ੍ਰੋਮਿਸ ਕੀਤਾ ਸੀ ਜੀ ਵੀ ਮੈਂ ਆਹ ਚੀਜ਼ ਕਰੂੰਗਾ, ਮੈਂ ਕਰ ਦਿੱਤੀ ਆ, ਨਹੀਂ ਹੋਣ ਦਿੱਤੀ, ਉਹ ਕੋਰਟ ਵਾਲਿਆਂ ਦਾ ਕਸੂਰ ਆ, ਜਾ ਕੇ ਕੋਰਟ ਵਾਲਿਆਂ ਨੂੰ ਕੁੱਟੋ।
ਜੀ।
ਠੀਕ ਹੈ ਨਾ ਜੀ? ਉਹ ਸ਼ਹਿ ਸ਼ਹਿ ਦੇਣੀ ਹੁੰਦੀ ਆ ਬੰਦਿਆਂ ਨੂੰ। ਔਰ ਹੁਣ ਜਿਹੜਾ ਇਹਨੇ ਇਹਦੇ ਕੋਲ ਇਸ ਵੇਲੇ ਮੇਰੇ ਹਿਸਾਬ ਨਾਲ ਜਿਹੜੇ ਨੇ ਉਹ ਪੰਦਰਾਂ ਸੌ ਬੰਦੇ ਛੱਡੇ ਆ ਜਨਵਰੀ ਛੇ ਵਾਲੇ, ਉਹ ਇਕੱਲੇ ਪੰਦਰਾਂ ਸੌ ਨਹੀਂ, ਉਹ ਮਲਟੀਪਲਾਈ ਹੋ ਕੇ ਤਾਂ ਇਹਦੀ ਇੱਕ ਫੌਜ ਤਿਆਰ ਹੋ ਗਈ ਆ। ਇਹਨੂੰ ਸਿਰਫ ਇਸ਼ਾਰਾ ਕਰਨ ਦੀ ਲੋੜ ਹੈ ਕਿ ਕਿਹੜੇ ਬੰਦੇ ਨੂੰ ਜਾ ਕੇ ਤੁਸੀਂ ਅਟੈਕ ਕਰਨਾ, ਔਰ ਉਹ ਬੰਦੇ ਆ ਜਿਹੜੇ they are going to go and hurt some people. ਸੋ ਸਾਡਾ ਜਿਹੜਾ ਮੀਡੀਆ ਆ, ਉਸ ਚੀਜ਼ ਨੂੰ ਬਾਏ ਕਰਕੇ ਅਸੀਂ ਆਪਣੀ ਕਮਿਊਨਿਟੀ ਦੇ ਵਿੱਚ ਵੀ ਦੋ ਪਹਿਲੂ ਤਿਆਰ ਕਰ ਦਿੱਤੇ। ਇੱਕ ਉਹ ਜਿਹੜੇ ਤੁਹਾਡੇ ਵਰਗੇ ਮੇਰੇ ਵਰਗੇ ਆ ਵੀ ਜਿਹੜਾ ਸੱਚ ਆ ਅਸੀਂ ਸੱਚ ਤੇ ਖੜੇ ਆ, ਔਰ ਦੂਜੇ ਉਹ ਜਿਹੜੇ ਕਿ ਝੂਠ ਨੂੰ ਸੱਚ ਮੰਨ ਕੇ ਤੁਹਾਨੂੰ ਤੇ ਸਾਨੂੰ ਕੁਝ ਵੀ ਕਹਿਣ ਨੂੰ ਤਿਆਰ ਹੋਣਗੇ ਔਰ ਕਿਸੇ ਨਾ ਕਿਸੇ ਤਰੀਕੇ ਨਾਲ ਸਾਨੂੰ ਹਰਟ ਕਰਨ ਦੀ ਵੀ ਕੋਸ਼ਿਸ਼ ਕਰ ਸਕਦੇ ਆ। ਸੋ ਮੇਰੇ ਤਾਂ ਇਹੀ ਆ ਕਿ ਤੁਸੀਂ ਇੱਕ ਬਹੁਤ ਸੋਹਣਾ ਕੰਮ ਕਰ ਰਹੇ ਹੋ ਔਰ ਦੂਜਿਆਂ ਨੂੰ ਵੀ ਉਹਨਾਂ ਦੇ ਨਾਲ ਮੈਂ ਆਲਰੇਡੀ ਟ੍ਰਿਬਿਊਨ ਵਾਲਿਆਂ ਨੂੰ ਲਿਖ ਚੁੱਕਾ ਔਰ ਮੈਂ ਉਹ ਐਕਸ ਦੇ ਉੱਤੇ ਜੋ ਕਿ ਟਵਿੱਟਰ ਹੈ ਉੱਤੇ ਵੀ ਪਾ ਚੁੱਕਾ ਆ ਭਈ for God's sake stop you know doing this thing, ਤੇ ਜਿੱਥੇ ਤੁਸੀਂ ਨਿਆਣੇ ਆ ਜਿਹੜੇ ਲੋਕੀ ਆ ਉਹ ਆਲਰੇਡੀ ਡਰੇ, ਉਹਨਾਂ ਨੂੰ ਹੋਰ ਡਰਾ ਰਹੇ ਹੋ। So please verify, verify, verify before you say anything.
Harpreet ji, ਹੈਰਾਨਗੀ ਦੀ ਗੱਲ ਇਹ ਹੈ ਕਿ ਇਹਨਾਂ ਨੇ Sikh American Legal Defense Education Fund ਹੈ ਕੋਈ, ਉਹਨੂੰ ਵੀ ਹਵਾਲਾ ਕੋਟ ਕੀਤਾ ਹੈ। ਫਿਰ ਇਹਨਾਂ ਨੇ ਦੋ ਤਿੰਨ ਹੋਰ ਜਿਹੜੀਆਂ ਸਿੱਖਾਂ ਦੀਆਂ ਜਥੇਬੰਦੀਆਂ ਹੈ, ਸਿੱਖ ਕੋਲੀਸ਼ਨ ਹੈ, ਉਹਨੂੰ ਵੀ ਕੋਟ ਕੀਤਾ ਹੈ ਕਿ ਉਹਨਾਂ ਨੇ ਵੀ ਇਹਦਾ ਵਿਰੋਧ ਕੀਤਾ, ਇਹਨਾਂ ਰੇਡ ਜਿਹੜੇ ਮਾਰੇ ਜਾ ਰਹੇ ਨੇ, ਜਿਹੜੇ ਛਾਪੇ ਮਾਰੇ ਜਾ ਰਹੇ ਨੇ। ਤੋ ਇਹ ਕਿੱਥੋਂ ਇਹ ਖਬਰ ਚੱਲ ਪਈ? ਔਰ ਟਾਈਮਜ਼ ਆਫ ਇੰਡੀਆ ਮੈਂ ਦੇਖ ਰਿਹਾ ਕਿ ਗੁਰੂ ਘਰਾਂ ਦੀਆਂ ਤਸਵੀਰਾਂ ਵੀ ਨਾਲ ਲਗਾ ਰਹੇ ਨੇ, ਬਾਹਰ ਗੱਡੀਆਂ ਖੜੀਆਂ ਪੁਲਿਸ ਦੀਆਂ, ਪਤਾ ਨਹੀਂ ਕਿੱਥੋਂ ਫੋਟੋਆਂ ਲੈ ਕੇ ਆ ਗਏ ਨੇ, ਇਹ ਲੱਭ ਕੇ ਲੈ ਗਏ ਨੇ, ਪੁਰਾਣੀਆਂ ਫੋਟੋਆਂ ਕੋਈ ਯੂਜ਼ ਕਰ ਰਹੇ ਨੇ। ਤੋ ਮਤਲਬ ਆਪਣੇ ਆਪ ਦੇ ਵਿੱਚ ਇਹ ਬੜੀ ਹੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਕਿਸ ਹੱਦ ਤੱਕ ਜਾ ਸਕਦਾ ਹੈ ਮੀਡੀਆ ਜਦੋਂ ਇਹੋ ਜਿਹੀ ਫੇਕ ਨਿਊਜ਼ ਨੂੰ ਇਹਨਾਂ ਨੇ ਸਪਰੈਡ ਕਰਨਾ ਹੋਵੇ।
ਦੇਖੋ, ਮੈਂ ਇਹ ਮੈਂ ਤਾਂ ਸਿਰਫ ਇਹ ਕਹਿ ਸਕਦਾ, ਜਿੱਥੋਂ ਤੱਕ ਸੋਲਡੈਫ ਤੇ ਸਿੱਖ ਕੋਲੀਸ਼ਨ ਆ, ਉਹਨਾਂ ਦੇ ਵੀ ਜਿਹੜੇ ਕਰਤੇ ਧਰਤੇ ਹੈਗੇ ਆ, ਮੈਂ ਉਹਨਾਂ ਨਾਲ ਵੀ ਹੁਣ ਗੱਲ ਕਰਨੀ ਹੈਗੀ ਆ। ਤੇ ਹਾਂ, ਮੈਨੂੰ ਇੰਨਾ ਪਤਾ ਆ ਤੇ ਸ਼ਿਕਾਗੋ ਦੇ ਵਿੱਚ ਰੇਡ ਹੋਏ ਆ, ਕੁਛ ਇੱਕ ਹੋਰ ਥਾਵਾਂ ਦੇ ਉੱਤੇ ਹੋਏ ਹੈਗੇ ਆ, ਔਰ ਇੱਥੋਂ ਤੱਕ ਕਿ ਆਲਰੇਡੀ ਜਿਹੜੇ ਚਰਚਸ ਹੈਗੇ ਆ, they are already resisting ਤੇ ਸਾਡੇ ਚਰਚ ਦੇ ਅੰਦਰ ਤੁਸੀਂ ਨਹੀਂ ਆ ਸਕਦੇ।
ਜੀ।
ਕਿਉਂਕਿ ਕਿਉਂਕਿ ਜਿੰਨੇ ਵੀ ਰਿਲੀਜੀਅਸ ਆਰਗੇਨਾਈਜੇਸ਼ਨਸ ਹੈ, ਉਹ ਤਾਂ ਡੋਨੇਸ਼ਨਸ ਤੇ ਚੱਲਦੀਆਂ ਨਾ ਜੀ।
ਜੀ।
ਠੀਕ ਹੈ ਜੀ। ਅੱਛਾ, ਔਰ ਚਰਚਸ ਆ ਜਿਹੜੇ, they are on the front line. ਸਾਡੇ ਗੁਰਦੁਆਰੇ, ਮੰਦਿਰ ਜਾਂ ਮਸਜਿਦਾਂ ਕਿੰਨੀਆਂ ਕੁ ਆ, ਪਰ ਚਰਚ ਤਾਂ ਲੱਖਾਂ ਦੀ ਗਿਣਤੀ 'ਚ ਆ ਨਾ ਜੀ।
ਜੀ ਜੀ।
So they are already resisting it. ਉਹਨਾਂ ਨੇ ਕਿੰਨਾ ਕੁ ਕਾਮਯਾਬ ਹੁੰਦੇ ਆ, ਇਹ ਮੈਨੂੰ ਨਹੀਂ ਪਤਾ ਅਜੇ, ਪਰ ਇੱਕ ਦੋ ਚੀਜ਼ਾਂ ਜਿਹੜੀਆਂ ਕਿ ਮੈਂ ਸਮਝਦਾ ਕਿ ਆ ਠੀਕ ਹੋਈਆਂ ਆ ਟੂ ਰੈਜ਼ਿਸਟ, ਉਹ ਇਹ ਆ ਭਈ ਚਰਚਸ ਨੇ ਜਿੱਦਾਂ ਸਟੇਟਮੈਂਟ ਦਿੱਤੀ ਆ, ਇੱਕ ਕੋਈ ਪਾਸਟਰ ਲੇਡੀ ਹੈਗੀ ਆ ਜਿਹੜੀ ਬੋਲੀ ਵੀ ਸੀ ਜਾਂ ਟਰੰਪ ਨੇ ਸਹੁੰ ਚੱਕੀ ਆ, ਉਹ ਟਰੰਪ ਦੇ ਖਿਲਾਫ ਬੋਲੀ ਸੀ ਸ਼ਰੇਆਮ, ਉਹਨੂੰ ਇਹਨਾਂ ਨੇ ਕੰਡੈਮ ਕੀਤਾ ਹੈ ਔਰ ਟਰੰਪ ਨੇ ਆਲਰੇਡੀ ਉਹਨਾਂ ਨੂੰ ਤੇ ਟਰੰਪ ਦੇ ਬੰਦਿਆਂ ਨੇ ਨੋਟਿਸ ਦੇ ਦਿੱਤਾ ਹੈਗਾ। ਤੁਹਾਨੂੰ ਮੈਂ ਦੇਖੋ ਇੱਕ ਨਾ ਤੁਹਾਨੂੰ ਮੈਂ let me give another example Trump ਦੇ ਕੰਮ ਕਰਨ ਦੇ ਤਰੀਕੇ ਦੀ, ਠੀਕ ਹੈ ਜੀ।
ਜੀ।
ਲਿੰਡਸੀ ਗ੍ਰਾਹਮ ਇੱਕ ਸੈਨੇਟਰ ਆ ਯੂਨਾਈਟਿਡ ਸਟੇਟਸ ਦਾ।
ਜੀ।
He is very old, ਕਈ ਸਾਲ ਹੋ ਗਿਆ ਉਹਨੂੰ ਸੈਨੇਟਰ ਬਣੇ ਨੂੰ, ਮੇਰਾ ਖਿਆਲ ਹੈ ਘੱਟੋ ਘੱਟ ਉਹਨੂੰ ਬਾਰਾਂ ਸਾਲ ਤਾਂ ਹੋ ਚੁੱਕੇ ਆ, ਹੋ ਸਕਦਾ ਸੋਲਾਂ ਹੋ ਗਏ ਹੋਣ ਜਾਂ ਅਠਾਰਾਂ ਹੋ ਗਏ ਹੋਣ, ਠੀਕ ਹੈ ਜੀ।
ਜੀ।
ਉਹਨੇ ਇਹ ਗੱਲ ਕਹੀ ਵੀ ਜਿਹੜਾ ਜਨਵਰੀ ਛੇ ਹੋਇਆ ਸੀਗਾ ਸੀ ਉਹ ਗਲਤ ਹੋਇਆ। ਉਹਨੇ ਆ ਇੱਕ ਅੱਧਾ ਦਿਨ ਹੋਇਆ ਜਦੋਂ ਸਟੇਟਮੈਂਟ ਦਿੱਤੀ ਆ, ਉਹਦੀ ਉਹ ਸਟੇਟਮੈਂਟ ਦੇਣ ਦੇ ਇਮੀਡੀਏਟਲੀ ਰਿਐਕਸ਼ਨ ਸੀਗਾ ਸੀ ਜਿਹੜੇ ਡੋਨਲਡ ਟਰੰਪ ਦੇ ਕਰਿੰਦੇ ਆ ਜੇ ਉਹ already they have started attacking him, ਜਦ ਕਿ ਉਹ ਪਹਿਲੇ ਦਿਨ ਤੋਂ ਡੋਨਲਡ ਟਰੰਪ ਦਾ ਹਰ ਥਾਂ ਦੇ ਉੱਤੇ ਹਰ ਤਰ੍ਹਾਂ ਨਾਲ ਉਹਨੇ ਸਪੋਰਟ ਕੀਤੀ ਆ। ਯਾਨੀ ਕਿ ਕਹਿਣ ਦਾ ਮਤਲਬ ਇਹ ਆ ਕਿ these are dictatorial signs.
ਔਰ ਗਰਾਊਂਡ ਆ ਜਿਹੜੀ ਉਹ ਤਿਆਰ ਕੀਤੀ ਜਾ ਰਹੀ ਆ। ਮੈਨੂੰ ਬੇਸਿਕਲੀ ਇਸ ਚੀਜ਼ ਦਾ ਖਦਸ਼ਾ ਆ ਕਿ ਜਦੋਂ ਮੁਸੋਲੀਨੀ ਤੇ ਹਿਟਲਰ ਵਗੈਰਾ ਜਾਂ ਖੜੇ ਹੋਏ ਸੀਗੇ ਸੀ, ਉਹ ਇਦਾਂ ਹੀ ਗਰਾਊਂਡ ਤਿਆਰ ਕਰਕੇ ਖੜੇ ਹੋਏ ਸੀ। ਅਮਰੀਕਾ ਆ ਜਿਹੜਾ, ਅਮਰੀਕਾ ਦੇ ਸਿਸਟਮ ਆ ਜਿਹੜੇ, they are very much ready to fight that kind of situation. ਪਰ ਇਹ ਕਿੱਥੇ ਤੱਕ ਰੈਜ਼ਿਸਟ ਕਰਨਗੇ ਤੇ ਮੈਨੂੰ ਮੈਂ ਉਹਦੇ ਉੱਤੇ ਕੁਝ ਨਹੀਂ ਕਹਿ ਸਕਦਾ, ਕਿਉਂਕਿ ਰਿਪਬਲਿਕਨ ਪਾਰਟੀ ਆ ਜਿਹੜੀ ਨਾ, they have already accepted Trump as a king, not as a president of United States, but as a king. And that is something which is scary.
ਹਾਂ ਹਰਪ੍ਰੀਤ ਜੀ, ਬਹੁਤ ਬਹੁਤ ਸ਼ੁਕਰੀਆ। ਕਾਫੀ ਕੁਝ ਤੁਹਾਡੇ ਹੋਇਆ ਇੱਥੇ ਪਿਛਲੇ ਵੀਕਐਂਡ ਦੇ ਦੌਰਾਨ। ਕੋਲੰਬੀਆ ਨੂੰ ਥ੍ਰੈਟ ਦਿੱਤੀ ਗਈ। ਕੋਲੰਬੀਆ ਦੇ ਰਾਸ਼ਟਰਪਤੀ ਨੇ ਪਹਿਲਾਂ ਨੋ ਡਾਊਟ ਰੈਜ਼ਿਸਟ ਕੀਤਾ, ਪਰ ਜਦੋਂ ਹੀ ਉਸ ਨੂੰ ਦੁਬਾਰਾ ਤੋਂ ਡੋਨਲਡ ਟਰੰਪ ਨੇ ਸੈਂਕਸ਼ਨ ਦੀ ਧਮਕੀ ਦਿੱਤੀ ਔਰ ਉਹਦੇ ਨਾਲ ਦੀ ਨਾਲ ਹੀ ਵੀਜ਼ਾ ਰਿਵੋਕ ਕਰਨ ਦੀ ਧਮਕੀ ਦਿੱਤੀ ਕੋਲੰਬੀਅਨਸ ਦਾ, ਤੇ ਉਹਨਾਂ ਨੇ ਇਮੀਡੀਏਟਲੀ ਮੌਕਾ ਸਾਂਭਣ ਦੇ ਲਈ
ਉਹ ਹਾਂ ਉਹ ਉਹ ਜਿਹੜਾ ਸਿਚੁਏਸ਼ਨ ਹੈ ਨਾ, ਦੇਖੋ ਤੁਸੀਂ, this is my way of looking at it. ਪਹਿਲੀ ਗੱਲ ਤਾਂ ਇਹ ਆ ਭਈ ਸਾਨੂੰ ਇਹੀ ਨਹੀਂ ਪਤਾ ਅਜੇ ਭਈ ਕਿਹੜੀ ਡੀਲ ਦੇ ਬਾਅਦ ਉਹਨੇ ਐਕਸੈਪਟ ਕਰਨੇ ਸ਼ੁਰੂ ਕੀਤੇ ਆ
ਜੀ
ਕੋਲੰਬੀਆ ਦੇ ਪ੍ਰੈਜ਼ੀਡੈਂਟ ਨੇ। ਦੇਖੋ, ਜਿਹੜੀ ਇੰਟਰਸਟਿੰਗ ਚੀਜ਼ ਆ ਉਹ ਇਹ ਆ, ਕੋਲੰਬੀਆ ਇੱਕ ਛੋਟਾ ਜਿਹਾ ਮੁਲਕ ਆ ਔਰ ਉਸ ਮੁਲਕ ਦੇ ਪ੍ਰਧਾਨ ਨੇ ਅਮਰੀਕਾ ਤੋਂ ਦੋ ਜਹਾਜ਼ ਗਏ ਹੋਏ ਵਾਪਸ ਭੇਜ ਦਿੱਤੇ, ਮੈਂ ਤੁਹਾਨੂੰ ਲੈਂਡ ਨਹੀਂ ਹੋਣ ਦੇਣਾ।
ਜੀ।
ਜਿਹਦਾ ਮਤਲਬ ਇਹ ਆ ਕਿ ਉਹ ਬੰਦਾ ਹੈ ਜਿਹੜਾ, ਉਹ ਬੰਦਾ he is drawing a line. ਔਰ ਉਹਨੇ ਨਾਲ ਇਹ ਵੀ ਕਿਹਾ ਕਿ ਜੇ ਪੱਚੀ ਤੁਸੀਂ ਲਾਓਗੇ, ਪੱਚੀ ਮੈਂ ਵੀ ਲਾਉਂਗਾ। ਇਹਨੇ ਕਹਿਤਾ ਮੈਂ ਪੰਜਾਹ ਕਰ ਦੂੰਗਾ, ਉਹਨੇ ਕਿਹਾ ਮੈਂ ਵੀ ਪੰਜਾਹ ਕਰ ਦੂੰਗਾ। ਇਹਦਾ ਮਤਲਬ ਇਹ ਆ ਫਿਰ ਕਿਤੇ ਨਾ ਕਿਤੇ ਬੈਠ ਕੇ ਕੋਈ ਗੱਲਬਾਤ ਹੋਈ ਆ।
ਜੀ।
ਮਾਰਕੋ ਰੂਬੀਓ, ਜੋ ਕਿ ਇੱਥੋਂ ਦਾ ਫੋਰਨ ਮਿਨਿਸਟਰ ਜਿਹਨੂੰ ਆਪਾਂ ਕਹਿ ਲਈਏ, ਜਿਹਨੂੰ ਸੈਕਟਰੀ ਆਫ ਸਟੇਟ ਅਸੀਂ ਕਹਿੰਦੇ ਆ, ਉਹ ਆਲਰੇਡੀ ਉਹਨਾਂ ਕੰਟਰੀਆਂ ਦੇ ਵਿੱਚ ਕੁਛ ਇੱਕ ਨੂੰ ਮਿਲ ਮਿਲ ਪਿਆ ਹੈ ਤੇ ਕੁਛ ਨੂੰ ਮਿਲ ਰਿਹਾ ਹੈਗਾ, ਤਾਂ ਕਿ ਜਿਹੜਾ ਅਨਡਾਕੂਮੈਂਟਡ ਬੰਦਿਆਂ ਦਾ ਫਲੋ ਆ ਜਿਹੜਾ, ਉਹਨੂੰ ਕੰਟਰੋਲ ਕੀਤਾ ਜਾ ਸਕੇ। ਔਰ ਜਿਹੜਾ ਫਿਊਚਰ ਆ, it is we have to see. ਔਰ ਇੱਕ ਅਖੀਰ ਦੇ ਵਿੱਚ ਮੈਂ ਹੋਰ ਗੱਲ ਸ਼ੇਅਰ ਕਰਾਂ, ਜੋ ਬਾਈਡਨ ਦੇ ਵੇਲੇ ਵੀ ਆਈਸ ਆ ਜਿਹੜੀ, ਇਹ ਬੰਦਿਆਂ ਨੂੰ ਜਿਹੜੇ ਕ੍ਰਿਮੀਨਲ ਹੈਗੇ ਉਹਨਾਂ ਨੂੰ ਪਿਕ ਕਰਦੀ ਰਹੀ ਆ ਔਰ ਡਿਪੋਰਟ ਕਰਦੀ ਰਹੀ ਆ, ਪਰ ਉਹਨਾਂ ਨੇ ਕਦੀ ਇਸ ਚੀਜ਼ ਨੂੰ ਨਿਊਜ਼ ਨਹੀਂ ਸੀ ਬਣਾਈ। ਈਵਨ ਅੱਜ ਦੀ ਡੇਟ ਤੱਕ former President Barack Obama deported the maximum number of undocumented people.
ਜੀ।
ਮੈਕਸਿਮਮ, ਹਾਂਜੀ। ਪਰ ਉਹ ਉਹ ਚੁੱਪ ਕਰਕੇ ਕਰਦੇ ਹੁੰਦੇ ਸੀਗੇ ਸੀ। ਔਰ ਇਹ ਆ ਜਿਹੜੇ ਨਾ ਭਈ ਉਹ ਛਾਤੀ ਪਿੱਟੀ ਜਾਣੀ ਆ, ਠੋਕੀ ਜਾਣੀ ਆ, ਭਈ ਇਹ ਕੁਛ ਇੱਕ ਜਿਹੜੇ ਟ੍ਰੈਂਡ ਸ਼ੁਰੂ ਹੋਏ ਆ, ਆਮ ਸੌਰੀ ਟੂ ਸੇ ਕਿ ਮੈਨੂੰ ਕਈ ਵਾਰੀ ਉਹ ਹਾਸਾ ਵੀ ਆਉਂਦਾ ਹੁੰਦਾ ਤੇ ਜਿੱਦਾਂ ਸਾਡੇ ਮੋਦੀ ਸਾਹਿਬ ਕਹਿੰਦੇ ਸੀ ਛਪੰਜਾ ਇੰਚ ਦਾ ਸੀਨਾ ਚਾਹੀਦਾ ਆ, ਔਰ ਛਪੰਜਾ ਇੰਚ ਦਾ ਸੀਨਾ ਦਿਖਾਉਂਦੇ ਦਿਖਾਉਂਦੇ ਚਾਈਨਾ ਨੂੰ ਟੈਰੀਟਰੀ ਹੋਰ ਇੰਡੀਆ ਲੂਜ਼ ਕਰ ਚੁੱਕਾ। ਸੋ ਟਰੰਪ is same ਵੇ, ਛਾਤੀ ਹੈਗੀ ਆ ਪਰ ਕਿੱਥੇ ਆ, ਹੈ ਨਹੀਂ ਗੀ, ਦਿਖਾਉਣ ਨੂੰ ਆ।
ਚਲੋ, ਮਿਹਰਬਾਨੀ
So we will see how it plays out, but we have to be vigilant. ਸਾਨੂੰ ਆਪਣਾ ਧਿਆਨ ਰੱਖਣਾ ਪੈਣਾ, ਬੰਦਿਆਂ ਨੂੰ ਕੇਅਰਫੁਲ ਹੋਣਾ ਪੈਣਾ, ਕਿਉਂਕਿ ਇਹਦੇ ਵਿੱਚ ਫਰਾਡ ਵੀ ਹੋਣੇ ਆ।
ਜੀ।
ਕਈਆਂ ਨੇ ਯੂਨੀਫਾਰਮ ਪਾ ਕੇ ਆ ਕੇ ਤੁਹਾਡਾ ਦਰਵਾਜ਼ਾ ਖੜਕਾਉਣਾ, ਜੀ ਅਸੀਂ ਆਈਸ ਤੋਂ ਆਏ ਆ। Who is going to stop them? ਅੱਛਾ ਜੀ, ਤੁਸੀਂ ਸਾਨੂੰ ਦਸ ਹਜ਼ਾਰ ਡਾਲਰ ਦੇ ਦਿਓ, ਛੱਡ ਦਿੰਦੇ ਆ। ਬੰਦੇ ਤਾਂ ਡਰਦੇ ਦਸ ਹਜ਼ਾਰ ਡਾਲਰ ਦੇਤਾ ਨਾ।
ਬਿਲਕੁਲ ਠੀਕ ਹੈ ਜੀ। ਔਰ ਇੱਕ minute, Thank you Harpreet ji, thank you so much.
So those are my concerns.
ਔਰ ਡੈਫੀਨਿਟਲੀ ਤੁਸੀਂ ਬੜਾ ਅੱਛਾ ਪੁਆਇੰਟ ਰੇਜ਼ ਕੀਤਾ ਹੈ, ਧੰਨਵਾਦ ਤੁਹਾਡਾ। ਤੁਹਾਡੇ ਨਾਲ ਫਿਰ ਜਲਦੀ ਗੱਲ ਕਰਾਂਗੇ। Thank you, thank you so much.
Thank you ਭਾਜੀ, thank you very much.
ਇਹਨਾਂ ਦਾ ਕਹਿਣਾ ਇਹ ਵੀ ਬੜਾ ਵਾਜਬ ਹੈ ਕਿ ਇਹਦੀ ਆੜ ਥੱਲੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਲੋਕਾਂ ਨਾਲ ਫਰਾਡ ਵੀ ਕਰਨਗੇ। ਡਰੇ ਹੋਏ ਲੋਕ ਨੇ, ਛੁਪੇ ਹੋਏ ਹੋਣਗੇ, ਇਸ ਵੇਲੇ ਸਹਿਮੇ ਹੋਏ ਹੋਣਗੇ, ਵਲਨਰੇਬਲ ਨੇ, ਤੋ ਇਸ ਕਰਕੇ ਬਹੁਤ ਜ਼ਰੂਰਤ ਹੈ ਕਿ ਅਲਰਟ ਹੋਇਆ ਜਾਵੇ।
ਹਾਂਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਇਹ ਸਾਰਾ ਕਰਤਾ ਧਰਤਾ ਗੋਦੀ ਮੀਡੀਆ ਦਾ। ਗੋਦੀ ਮੀਡੀਆ ਨੂੰ ਇਹ ਚੀਜ਼ ਬਰਦਾਸ਼ਤ ਹੀ ਨਹੀਂ ਹੈਗੀ। ਅਸੀਂ ਦੇਖ ਰਹੇ ਹਾਂ ਕਿ ਡੋਨਲਡ ਟਰੰਪ ਜਿਸ ਤਰ੍ਹਾਂ ਸਿੱਖਾਂ ਦੇ ਕਲੋਜ਼ ਆ ਰਿਹਾ, ਸਿੱਖਾਂ ਦੇ ਹੱਕ ਦੇ ਅੰਦਰ ਫੈਸਲੇ ਦੇ ਰਿਹਾ, ਤੇ ਅਸੀਂ ਡੋਨਲਡ ਟਰੰਪ ਦੀ ਹੀ ਸਪੀਚ ਇੱਕ ਦੇਖੀ ਕਿ ਜਿੱਥੇ ਡੋਨਲਡ ਟਰੰਪ ਇਹ ਗੱਲ ਕਰ ਰਿਹਾ ਹੈ ਕਿ ਅਮਰੀਕਾ ਦੇ ਹਰ ਇੱਕ ਸਿਟੀ, ਹਰ ਇੱਕ ਸਿਟੀ ਦੇ ਅੰਦਰ, ਹਰ ਇੱਕ ਸਟਰੀਟ ਦੇ ਅੰਦਰ, ਹਰ ਗਲੀ ਦੇ ਅੰਦਰ ਗੁਰਦੁਆਰਾ ਹੋਣਾ ਚਾਹੀਦਾ ਜਿੱਥੇ ਭੁੱਖੇ ਲੋਕ ਖਾਣਾ ਖਾ ਸਕਣ। ਉਹਨੇ ਇਹ ਗੱਲ ਕੀਤੀ ਸਿੱਖਾਂ ਕੋਲੋਂ ਇਨਸਪਾਇਰ ਹੋ ਕੇ। ਸਿੱਖਾਂ ਦੀ ਇਹ ਵੱਡਾਪਨ ਨੇ ਕਿ ਉਹ ਹਰ ਜਗ੍ਹਾ ਤੇ ਜਾ ਕੇ ਲੋਕਾਂ ਦੀ ਸੇਵਾ ਕਰਦੇ ਨੇ, ਤੇ ਗੋਦੀ ਮੀਡੀਆ ਨੂੰ ਇਹ ਚੀਜ਼ ਬਰਦਾਸ਼ਤ ਹੀ ਨਹੀਂ ਹੋ ਰਹੀ। ਕਹਿੰਦੇ ਨੇ ਨਾ, ਤਾਲੁਕਾਤ ਦੇ ਅੰਦਰ ਫੂਟ ਪਾਉਣ ਵਾਸਤੇ, ਲੜਾਈ ਕਰਨ ਵਾਸਤੇ ਇੰਜ ਦੀ ਇੱਕ ਗੱਲ ਕਰੋ ਜਾਂ ਇੰਜ ਦੀਆਂ ਚੀਜ਼ਾਂ ਕਰੋ ਕਿ ਜਿਹਦੇ ਨਾਲ ਤੁਹਾਡਾ ਤਾਲੁਕ ਬਿਹਤਰ ਹੋ ਰਿਹਾ ਉਹ ਖਤਮ ਹੋ ਜਾਵੇ। ਅਸੀਂ ਲਾਸਟ ਟਾਈਮ ਇਹ ਵੀ ਦੇਖਿਆ ਕਿ ਗੋਦੀ ਮੀਡੀਆ ਨੇ ਮੁਸਲਮਾਨਾਂ ਦੇ ਖਿਲਾਫ ਵੀ ਇਹੋ ਹੀ ਪ੍ਰੋਪੋਗੰਡਾ ਕੀਤਾ ਕਿ ਲਹਿੰਦੇ ਪੰਜਾਬ ਦੇ ਅੰਦਰ ਕਰਤਾਰਪੁਰ ਦੇ ਅੰਦਰ ਬੇਹੁਰਮਤੀ ਹੋਈ ਹੈ, ਮੁਸਲਮਾਨਾਂ ਨੇ ਸਿੱਖਾਂ ਦੇ ਨਾਲ ਜ਼ਿਆਦਤੀ ਕੀਤੀ ਹੈ। ਲੇਕਿਨ ਸਾਨੂੰ ਪਤਾ ਚੱਲਿਆ ਸਭ ਫੇਕ ਨਿਊਜ਼ ਸੀ। ਸੇਮ ਉਹੀ ਸਿਨੈਰੀਓ ਹੈ, ਸੇਮ ਉਹੀ ਸਿਚੁਏਸ਼ਨ ਹੈ ਜਦੋਂ ਹੁਣ ਗੋਦੀ ਮੀਡੀਆ ਸੋ ਕੋਲਡ ਪੋਲੀਟਿਕਸ ਕਰ ਰਿਹਾ, ਸੋ ਕੋਲਡ ਪ੍ਰੋਪੋਗੰਡੇ ਕਰ ਰਿਹਾ ਹੈ ਕਿ ਗੋਦੀ ਮੀਡੀਆ ਇਹ ਕਹਿ ਰਿਹਾ ਕਿ ਅਮਰੀਕਾ ਦੇ ਅੰਦਰ ਜਿਹੜੀ ਬੇਹੁਰਮਤੀ ਹੋ ਰਹੀ ਹੈ ਉਹ ਸਾਰਾ ਡੋਨਲਡ ਟਰੰਪ ਕਰਵਾ ਰਿਹਾ ਹੈ, ਆਰਮੀ ਭੇਜ ਰਿਹਾ, ਫੌਜ ਭੇਜ ਰਿਹਾ ਗੁਰਦੁਆਰਿਆਂ ਦੇ ਅੰਦਰ। ਇਹ ਫੇਕ A I ਤੋਂ ਜਨਰੇਟਡ ਤਸਵੀਰਾਂ ਦਿਖਾ ਕੇ ਅਮਰੀਕਾ ਦੇ ਜਿਹੜੇ ਤਲੁਕਾਤ ਨੇ ਸਿੱਖਾਂ ਦੇ ਨਾਲ ਡੋਨਲਡ ਟਰੰਪ ਦੇ, ਉਹ ਖਤਮ ਕਰਨਾ ਚਾਹ ਰਿਹਾ ਹੈ। ਤੇ ਅਸੀਂ ਬਹੁਤ ਕੌਨਫੀਡੈਂਟ ਹਾਂ ਚੀਜ਼ ਤੇ ਕਿ ਜਿਹੜੀਆਂ ਚੀਜ਼ਾਂ ਹੁਣ ਹੋ ਰਹੀਆਂ ਨੇ, ਅਸੀਂ ਉਹ ਦੇਖਿਆ ਡੋਨਲਡ ਟਰੰਪ ਦੀ ਇਨੋਗ੍ਰੇਸ਼ਨ ਦੇ ਮੌਕੇ ਤੇ ਉਹਨੇ ਮੋਦੀ ਨੂੰ ਨਹੀਂ ਬੁਲਾਇਆ ਬਲਕਿ ਸਿੱਖਾਂ ਨੂੰ ਬਹੁਤ ਸਨਮਾਨ ਦਿੱਤਾ, ਬੜਾ ਮਾਣ ਦਿੱਤਾ ਸਿੱਖਾਂ ਨੂੰ, ਤੇ ਉਹ ਚੀਜ਼ਾਂ ਸਾਨੂੰ ਨਜ਼ਰ ਆ ਰਹੀਆਂ ਨੇ ਖਾਲਸੇ ਰਾਜ ਦੀ ਸ਼ੁਰੂਆਤ ਹੈ। ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।